ਬੋਲੀ ਦੇ ਅੰਦਰ, ਪ੍ਰਚਲਿਤ ਭਾਸ਼ਾ ਦੇ ਅੰਦਰ ਇੱਕ ਲਫ਼ਜ਼ ਵਰਤਿਆ ਜਾਂਦਾ ਹੈ, ਜ਼ਬਰਦਸਤੀ। ਕਹਿ ਦਿੱਤਾ ਜਾਂਦਾ ਹੈ ਵੀ ਇਹ ਕੰਮ ਮੈਂ ਸ਼ੌਂਕ ਨਾਲ ਨਹੀਂ ਕਰ ਰਿਹਾ, ਜ਼ਬਰਦਸਤੀ ਕਰ ਰਿਹਾ। ਜਾਂ ਕਦੇ-ਕਦੇ ਤੁਸੀਂ ਆਪਣੇ ਕਿਸੇ ਵਰਕਰ ਨੂੰ ਵੀ ਕਹਿ ਦਿੰਦੇ ਹੋ ਵੀ ਐਵੇਂ ਲੱਗਦਾ ਹੈ ਤੇਰੇ ਕੰਮ ਕਰਨ ਦੇ ਤੌਰ ਤਰੀਕੇ ਨੂੰ ਵੇਖ ਕੇ ਵੀ ਤੂੰ ਇਹ ਕੰਮ ਕਰਨਾ ਨਹੀਂ ਚਾਹੁੰਦਾ, ਤੇਰਾ ਮਨ ਨਹੀਂ ਮੰਨ ਰਿਹਾ, ਪਰ ਤੈਨੂੰ ਕਰਨਾ ਪੈ ਰਿਹਾ ਹੈ, ਤੂੰ ਜ਼ਬਰਦਸਤੀ ਕਰ ਰਿਹਾ ਹੈ। ਤੇ ਜ਼ਬਰਦਸਤੀ ਕੋਈ ਨਹੀਂ, ਜੇ ਤੂੰ ਨਹੀਂ ਕਰਨਾ ਚਾਹੁੰਦਾ ਤੇ ਜੌਬ ਛੱਡ ਸਕਦਾ ਹੈ। ਅਕਸਰ ਇਹ ਗੱਲਾਂ ਬੋਲਬਾਣੀ ਦੇ ਅੰਦਰ ਆਉਂਦੀਆਂ ਨੇ। ਜ਼ਬਰਦਸਤੀ ਕਿਹਨੂੰ ਕਹਿੰਦੇ ਨੇ? ਜੋ ਕੰਮ ਕਰਨ ਲਈ ਮਨ ਤਿਆਰ ਨਾ ਹੋਵੇ, ਮਨ ਮੰਨੇ ਨਾ, ਪਰ ਉਹ ਕੰਮ ਕਰਨਾ ਪਵੇ। ਬੇਸ਼ੱਕ ਕਿਸੇ ਦੀ ਗੁਲਾਮੀ ਦਾ ਮਸਲਾ ਹੋਵੇ, ਮਜਬੂਰਨ ਕਰਨਾ ਪੈ ਰਿਹਾ ਹੈ, ਤੇ ਬੇਸ਼ੱਕ ਰੋਜੀ ਰੋਟੀ ਦਾ ਮਸਲਾ ਹੋਵੇ। ਜ਼ਿਆਦਾਤਰ ਰੋਜੀ ਰੋਟੀ ਦਾ ਹੀ ਮਸਲਾ ਹੁੰਦਾ ਹੈ। ਮਨ ਨਹੀਂ ਮੰਨਦਾ ਉਹ ਕੰਮ ਕਰਾਂ, ਹਾਰਡ ਏ, ਔਖਾ ਹੈ, ਪੈਸੇ ਘੱਟ ਨੇ, ਪਰ ਕਰਨਾ ਪੈ ਰਿਹਾ। ਉਹਨੂੰ ਕਹਿ ਦਈਦਾ ਹੈ, ਇਹ ਕੰਮ ਮੈਂ ਜ਼ਬਰਦਸਤੀ ਕਰ ਰਿਹਾ, ਮੇਰਾ ਮਨ ਤਿਆਰ ਨਹੀਂ ਹੈ, ਪਰ ਕਰਾਂ ਕੀ, ਜੇ ਨਾ ਕਰਾਂ, ਹੋਰ ਜੌਬ ਹੈ ਨਹੀਂ, ਤੇ ਪਰਿਵਾਰ ਦੀ ਲਾਲਨਾ ਪਾਲਣਾ ਮੈਂ ਕਰਾਂ ਤੇ ਕਿਵੇਂ ਕਰਾਂ? ਜਿਹੜਾ ਵੀ ਕੰਮ ਤੁਸੀਂ ਜ਼ਬਰਦਸਤੀ ਦੇ ਅੰਦਰ ਕਰੋਗੇ, ਉਸ ਕੰਮ ਦੇ ਅੰਦਰ ਨਾ ਤੁਹਾਨੂੰ ਥਕਾਵਟ ਬਹੁਤ ਜ਼ਿਆਦਾ ਹੋਏਗੀ। ਐਗਜ਼ਾਮਪਲ, ਤੁਸੀਂ 100 ਮੀਲ ਦਾ ਪੈਂਡਾ ਤੈਅ ਕੀਤਾ ਹੈ, ਜਾਣਾ ਹੈ ਤੁਸੀਂ 1000 ਮੀਲ, 100 ਮੀਲ ਦਾ ਪੈਂਡਾ ਤੈਅ ਕੀਤਾ ਤੇ ਤੁਹਾਡੇ ਤਨ ਬਦਨ ਦੇ ਉੱਤੇ ਥਕਾਵਟ ਇੱਦਾਂ ਦੀ ਮਹਿਸੂਸ, ਭਾਰ ਇੱਦਾਂ ਦਾ ਮਹਿਸੂਸ ਹੋਣਾ ਹੈ ਵੀ ਜਿਵੇਂ 1000 ਮੀਲ ਦਾ ਮੈਂ ਪੈਂਡਾ ਤੈਅ ਕਰਕੇ ਆ ਚੁੱਕਾ। ਠੀਕ ਇਹਦੇ ਉਲਟ, ਜਿਹੜਾ ਕੰਮ ਤੁਸੀਂ ਸ਼ੌਂਕ ਦੇ ਨਾਲ ਕਰ ਰਹੇ ਹੋ, ਸ਼ੌਂਕ ਸਹਿਤ ਕਰ ਰਹੇ ਹੋ, 1000 ਮੀਲ ਦਾ ਪੈਂਡਾ ਤੈਅ ਕਰਕੇ ਐਵੇਂ ਲੱਗੇਗਾ ਜਿਵੇਂ 100-200 ਮੀਲ ਦਾ ਹੀ ਪੈਂਡਾ ਅਜੇ ਕੱਢਿਆ। ਥਕਾਵਟ ਘੱਟ ਹੋਏਗੀ। ਕਾਰਨ ਸ਼ੌਂਕ ਦੇ ਨਾਲ ਕਰ ਰਹੇ ਸੀ, ਕਾਰਨ ਸ਼ੌਂਕ ਦੇ ਨਾਲ ਨਹੀਂ ਕਰ ਰਹੇ ਸੀ। ਹੁਣ ਜਿੰਨੇ ਵੀ ਭਲੇ ਕੰਮ ਨੇ, ਉਹਦੇ ਨਾਲ ਅਗਰ ਤੁਹਾਡਾ ਤਾਲਮੇਲ ਨਹੀਂ ਬਣਦਾ, ਤੁਸੀਂ ਉਹਨੂੰ ਸ਼ੌਂਕ ਦੇ ਨਾਲ ਨਹੀਂ ਕਰ ਰਹੇ, ਉਸ ਕੰਮ ਦੇ ਅੰਦਰ ਨੀਂਦਰਾ ਆਏਗੀ, ਉਬਾਸੀਆਂ ਆਉਣਗੀਆਂ, ਸੁਸਤੀ ਬਣੇਗੀ ਔਰ ਬਹਿਣਾ ਔਖਾ ਹੋ ਜਾਏਗਾ। ਕਿਉਂ? ਕਿਉਂਕਿ ਉਹ ਕੰਮ ਮੈਨੂੰ ਜ਼ਬਰਦਸਤੀ ਕਰਨਾ ਪੈ ਰਿਹਾ ਹੈ। ਭਾਵੇਂ ਉਹ ਸਮਾਜ ਵੱਲੋਂ ਜ਼ਬਰਦਸਤੀ ਹੈ, ਪਰਿਵਾਰ ਵੱਲੋਂ ਜ਼ਬਰਦਸਤੀ ਹੈ, ਜਾਂ ਤੁਸੀਂ ਜਿਹੜਾ ਇੱਕ ਬਣਾ ਲਿਆ ਹੈ ਵੀ ਮੈਨੂੰ ਸਮਾਜ ਕੀ ਕਹੇਗਾ, ਲੋਕ ਕੀ ਕਹਿਣਗੇ, ਜੇ ਮੈਂ ਉੱਠ ਗਿਆ, ਜੇ ਮੈਂ ਨਾ ਬੈਠਾ, ਉਹ ਕੰਮ ਤੁਹਾਨੂੰ ਵਾਰ-ਵਾਰ ਸੁਸਤੀ ਲਿਆ ਲਿਆ ਕੇ ਦੇਗਾ, ਘੇਰਾ ਪਾਏਗੀ ਸੁਸਤੀ, ਨੀਂਦਰਾ ਘੇਰਾ ਪਾਏਗੀ। ਇਹਨੂੰ ਹੀ ਗੁਰੂ ਅੰਗਦ ਸਾਹਿਬ ਜੀ ਨੇ ਕਿਹਾ ਹੈ ਵੀ ਬੱਧਾ ਚੱਟੀ ਜੋ ਕਰੇ ਨਾ ਗੁਣ ਨਾ ਉਪਕਾਰ।
ਹੁਣ ਤੁਸੀਂ ਪਾਠ ਕਰਦੇ ਹੋ, ਬੜੀ ਵਾਰ ਲੋਕਾਂ ਵੱਲੋਂ ਇਹ ਸਵਾਲ ਆਉਂਦਾ ਹੈ ਵੀ ਪਾਠ ਕਰਨੇ ਆ ਤੇ ਮਨ ਨਹੀਂ ਲੱਗਦਾ। ਕਿਵੇਂ ਲੱਗੇ? ਜ਼ਬਰਦਸਤੀ ਕਰ ਰਹੇ ਹੋ, ਸ਼ੌਂਕ ਨਾਲ ਨਹੀਂ। ਘਰਦਿਆਂ ਨੇ ਕਹਿ ਦਿੱਤਾ ਹੈ ਪਾਠ ਕਰਨਾ ਚੰਗਾ ਹੁੰਦਾ ਹੈ, ਸਮਾਜ ਵੱਲੋਂ ਖਬਰਾਂ ਆ ਰਹੀਆਂ ਨੇ ਪਾਠ ਕਰਨਾ ਚੰਗਾ ਹੁੰਦਾ ਹੈ, ਪਰ ਪਾਠ ਕਰਨ ਦੀ ਸਮਝ ਨਹੀਂ ਹੈ। ਨਾ ਤੇ ਮਨ ਲੱਗ ਰਿਹਾ ਹੈ, ਨਾ ਮਨ ਤਿਆਰ ਹੋ ਰਿਹਾ ਹੈ ਕੰਮ ਕਰਨ ਲਈ, ਪਰ ਕਰਨਾ ਪੈ ਰਿਹਾ ਹੈ। ਤੇ ਹੁਣ ਕੀ ਹੁੰਦਾ ਹੈ ਬਈ ਜਪਜੀ ਸ਼ੁਰੂ ਹੋਇਆ ਤੇ ਪਤਾ ਸੀ ਵੀ ਮੈਂ ਜਪਜੀ ਸ਼ੁਰੂ ਕੀਤਾ, ਬਿਲਕੁਲ ਬੇਹੋਸ਼ੀ ਦੇ ਅੰਦਰ ਕਰੀ ਗਏ, ਕਰੀ ਗਏ ਤੇ ਪਤਾ ਉਦੋਂ ਹੀ ਲੱਗਾ ਜਾ ਕੇ ਜਦੋਂ ਉਹ ਸ਼ਲੋਕ ਤੇ ਗੱਲ ਪਹੁੰਚ ਗਈ ਵੀ ਜਿਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਜ਼ਬਰਦਸਤੀ ਕੀਤਾ, ਨਾ ਗੁਣ ਨਾ ਉਪਕਾਰ, ਨਾ ਤੁਹਾਨੂੰ ਇਹਦਾ ਲਾਭ ਮਿਲਿਆ, ਕਿਉਂਕਿ ਬਾਣੀ ਨੇ ਕਿਹਾ ਕਿ ਇਹ ਸਮਝ ਤੇ ਆਈ ਨਹੀਂ। ਟਾਈਮ ਹੀ ਵੇਸਟ ਕੀਤਾ, ਕਿਉਂਕਿ ਬਾਣੀ ਨੇ ਕੀ ਕਿਹਾ, ਕੀ ਸਮਝਾਇਆ, ਬਾਣੀ ਤੋਰਨਾ ਕਿੱਧਰ ਚਾਹੁੰਦੀ, ਬਿਲਕੁਲ ਵੀ ਸਮਝ ਨਹੀਂ ਆਈ। ਤੇ ਨਾ ਕਿਸੇ ਨੂੰ ਇਹਦਾ ਭਲਾ, ਨਾ ਆਪਣਾ ਭਲਾ। ਖੈਰ, ਜਿਹੜਾ ਕੰਮ ਜ਼ਬਰਦਸਤੀ ਕਰਨਾ ਪਏ ਉਹਦੇ ਵਿੱਚ ਥਕਾਵਟ ਆਉਂਦੀ ਹੈ। ਜ਼ਬਰਦਸਤੀ ਬਹਿਣਾ ਔਖਾ ਹੈ, ਜ਼ਬਰਦਸਤੀ ਖਲੋਣਾ ਔਖਾ ਹੈ, ਜ਼ਬਰਦਸਤੀ ਚੱਲਣਾ ਔਖਾ ਹੈ, ਜ਼ਬਰਦਸਤੀ ਕਰਨਾ ਔਖਾ ਹੈ। ਜ਼ਬਰਦਸਤੀ ਕੁਝ ਵੀ ਕਰੋ, ਔਖਿਆਈ ਨਾਲ ਹੀ ਰਹੇਗੀ। ਸ਼ੌਂਕ ਦੇ ਨਾਲ ਕੁਝ ਵੀ ਕਰੋ, ਭਾਰੇ ਤੋਂ ਭਾਰਾ ਕੰਮ ਵੀ ਕਰ ਗੁਜ਼ਰੋਗੇ, ਆਰਾਮ ਦੇ ਨਾਲ ਕਰ ਗੁਜ਼ਰੋਗੇ, ਥਕਾਵਟ ਵੀ ਨਹੀਂ ਹੋਏਗੀ। ਕਦੇ ਕਦੇ ਕੰਮ ਵੇਖ ਕੇ ਬੰਦਾ ਆਂਹਦਾ ਕੰਮ ਬੜਾ ਵੱਡਾ ਹੈ, ਢੇਰੀ ਢਾਹ ਦਿੰਦਾ ਹੈ, ਥਕਾਵਟ ਬਣ ਜਾਂਦੀ ਹੈ, ਮੂੰਹ ਮੋੜ ਲੈਂਦਾ ਹੈ, ਮਨ ਮੋੜ ਲੈਂਦਾ ਹੈ। ਤੇ ਕਦੇ ਕਦੇ ਕੰਮ ਹੁੰਦਾ ਹੈ ਬੜਾ ਵੱਡਾ, ਸਿਰ ਡਾਹ ਕੇ ਲੱਗ ਜਾਂਦਾ ਹੈ ਤੇ ਕੰਮ ਹੋ ਜਾਂਦਾ ਹੈ, ਤੇ ਬਾਅਦ ਵਿੱਚ ਕਹਿੰਦਾ ਮੈਂ ਤੇ ਐਵੇਂ ਹੀ ਡਰ ਗਿਆ ਸੀ ਵੀ ਬੜਾ ਵੱਡਾ ਕੰਮ ਹੈ ਤੇ ਮਿੰਟੋ ਮਿੰਟ ਹੀ ਕੰਮ ਹੋ ਗਿਆ, ਫਟਾਫਟ ਹੀ ਕੰਮ ਹੋ ਗਿਆ। ਥੋੜ੍ਹਾ ਕੰਮ ਵੀ ਪਹਾੜ ਵਰਗਾ ਲੱਗਦਾ ਹੈ ਤੇ ਪਹਾੜ ਵਰਗਾ ਕੰਮ ਵੀ ਥੋੜ੍ਹਾ ਲੱਗਦਾ ਹੈ। ਸ਼ਰਤ ਇੰਨੀ ਹੈ ਵੀ ਜੇ ਤੁਹਾਡੇ ਕੋਲ ਸ਼ੌਂਕ ਹੈ ਤੇ ਥੋੜ੍ਹਾ ਕੰਮ ਪਹਾੜ ਵਰਗਾ ਲੱਗ ਜਾਏ ਜੇ ਤੁਹਾਡਾ ਮਨ ਰਾਜ਼ੀ ਨਹੀਂ ਹੈ। ਬੱਧਾ ਚੱਟੀ ਜੋ ਭਰੇ, ਨਾ ਗੁਣ ਨਾ ਉਪਕਾਰ। ਹੁਣ ਇੱਕ ਨੁਕਤਾ ਬੜੇ ਧਿਆਨ ਦੇ ਨਾਲ ਸਮਝ ਲਓ, ਜਿਹੜਾ ਤੁਹਾਡਾ ਮਣੀ ਰਾਮ ਹੈ ਨਾ, ਜਿਹੜਾ ਤੁਹਾਡਾ ਮਨ ਹੈ, ਇਹਦੇ ਨਾਲ ਧੱਕਾ ਨਹੀਂ ਚੱਲਦਾ। ਤੁਸੀਂ ਪਹਿਲਵਾਨ ਹੋ, ਤੁਸੀਂ ਖਿਡਾਰੀ ਹੋ, ਤੁਸੀਂ ਕੀ ਹੋ, ਤੁਸੀਂ ਕੀ ਨਹੀਂ, ਦੁਨੀਆ ਦੇ ਜੇਤੂ ਬਾਦਸ਼ਾਹ ਹੋ ਜਾਂ ਕੀ ਹੋ, ਪਰ ਤੁਹਾਡਾ ਆਪਣੇ ਮਨ ਦੇ ਨਾਲ ਧੱਕਾ ਨਹੀਂ ਚੱਲਦਾ। ਕਿੰਨਾ ਕੁ ਟਾਈਮ ਧੱਕਾ ਕਰੋਗੇ? ਅਖੀਰੀ ਇਹ ਤੁਹਾਨੂੰ ਢਾਹ ਲੈਂਦਾ ਹੈ। ਇਸ ਕਰਕੇ ਮਨ ਦੇ ਨਾਲ ਧੱਕਾ ਕਰੋ ਵੀ ਨਾ। ਤੇ ਫਿਰ ਕਹੋਗੇ ਵੀ ਮਨ ਤੇ ਦਿਨ ਰਾਤ ਬੁਰਾਈਆਂ ਚਿਤਵਦਾ ਹੈ ਤੇ ਬੁਰਾਈਆਂ ਕਰਦੇ ਰਹੀਏ। ਮਨ ਦਿਨ ਰਾਤ ਬੁਰਾਈ ਦੀਆਂ ਘੁੰਮਣ ਘੇਰੀਆਂ ਦੇ ਅੰਦਰ ਰਹਿੰਦਾ ਹੈ ਤੇ ਫਿਰ ਉੱਥੇ ਅਸੀਂ ਵੀ ਨਾਲ ਲੱਗਦਾ ਆਪਣੇ ਤਨ ਨੂੰ ਲੈ ਕੇ ਚਲੇ ਜਾਈਏ। ਨਹੀਂ, ਮਨ ਦੇ ਨਾਲ ਧੱਕਾ ਨਾ ਕਰੋ। ਅੱਜ ਤੁਸੀਂ ਧੱਕਾ ਕਰਕੇ ਮਨ ਦੇ ਉੱਤੇ ਗੋਡਾ ਰੱਖ ਲਿਆ ਤੇ ਮਨ ਜਦੋਂ ਤਾਕਤ ਫੜੇਗਾ, ਜਿਵੇਂ ਦੋ ਪਹਿਲਵਾਨ ਕੁਸ਼ਤੀ ਘੁਲਦੇ ਨਾ, ਕਦੇ ਇੱਕ ਥੱਲੇ ਕਦੇ ਦੂਜਾ ਥੱਲੇ, ਜਿਹੜਾ ਥੱਲੇ ਹੁੰਦਾ ਹੈ ਉਹਦੀ ਛਾਤੀ ਦੇ ਉੱਤੇ ਗੋਡਾ ਹੋਇਆ ਹੈ, ਕਮਰ ਤੇ ਗੋਡਾ ਹੈ, ਪਰ ਐਸਾ ਦਾਅ ਉਹਨੇ ਖੇਡਿਆ, ਪਲਟਾ ਮਾਰਿਆ ਵੀ ਉਹ ਪਹਿਲਵਾਨ ਦੇ ਉੱਤੇ ਆਇਆ ਤੇ ਉੱਤੇ ਆਣ ਕੇ ਬਹਿ ਗਿਆ। ਮਨ ਵੀ ਇਦਾਂ ਹੀ ਹੈ, ਜਦੋਂ ਉਹ ਤੁਹਾਡੇ ਉੱਤੇ ਆਏਗਾ, ਗੋਡਾ ਰੱਖੇਗਾ, ਫਿਰ ਮਾਰੇ ਜਾਓਗੇ। ਇਸ ਕਰਕੇ ਜ਼ਬਰਦਸਤੀ ਨਹੀਂ, ਇਹਨੂੰ ਸਮਝਾਓ ਔਰ ਸਮਝਾ ਕੇ ਬੁਰਾਈ ਵਾਲੇ ਪਾਸੋਂ ਮੋੜੋ, ਸਮਝਾ ਕੇ ਚੰਗਿਆਈ ਦੇ ਨਾਲ ਜੋੜੋ, ਸਮਝਾ ਕੇ ਚੰਗੇ ਕਰਮ ਕਰਨ ਵੱਲ ਜੋੜੋ। ਜਿਵੇਂ ਗੁਰੂ ਗ੍ਰੰਥ ਸਾਹਿਬ ਜੀ ਦਾ ਇੱਕ ਬਚਨ ਆਉਂਦਾ ਹੈ ਵੀ ਆਪਣੇ ਆਪ ਨੂੰ, ਆਪਣੇ ਮਨ ਨੂੰ ਬੜੇ ਪਿਆਰ ਦੇ ਨਾਲ ਕਹੋ। ਤੇ ਕੀ ਕਹੋ? ਸੁਣ ਮਨ ਮਿੱਤਰ ਪਿਆਰਿਆ, ਮੇਰਿਆ ਮਿੱਤਰਾ, ਮੇਰਿਆ ਪਿਆਰਿਆ, ਸੁਣ, ਮਿਲ ਵੇਲਾ ਹੈ ਇਹ, ਆ ਮਿਲੀਏ ਕਰਤਾ ਪੁਰਖ ਵਾਹਿਗੁਰੂ ਦੇ ਨਾਲ, ਗੱਲਾਂ ਕਰੀਏ, ਬਾਣੀ ਸਮਝੀਏ, ਬਾਣੀ ਪੜ੍ਹੀਏ। ਆ ਵੇਲਾ ਹੈ, ਆ ਜਿਹੜਾ ਹੈ ਨਾ ਮਨੁੱਖੀ ਸਮਾਂ, ਇਹ ਵੇਲਾ ਹੈ। ਤੋ ਖੈਰ ਮਨ ਨਾਲ ਧੱਕਾ ਨਹੀਂ ਚੱਲਦਾ, ਇਹਨੂੰ ਸਮਝਾਓ, ਬੁਝਾਓ, ਚੰਗੇ ਰਾਹ ਤੋਰੋ, ਬੁਰਾਈ ਵੱਲੋਂ ਹੋੜੋ। ਮਨ ਨਹੀਂ ਮੰਨਦਾ ਤੇ ਕਿਧਰੇ ਨਾ ਜਾਓ। ਮਨ ਨਹੀਂ ਮੰਨਦਾ, ਤੁਸੀਂ ਬੀਚ ਤੇ ਚਲੇ ਗਏ, ਪਹਾੜਾਂ ਤੇ ਚਲੇ ਗਏ, ਸੈਰ ਵਾਸਤੇ ਚਲੇ ਗਏ, ਤੁਹਾਡਾ ਪੈਸਾ ਖਰਚ ਹੋਇਆ, ਹੋਟਲਾਂ ਦੀ ਬੁਕਿੰਗ ਹੋਈ, ਰਾਤ ਵੀ ਕੱਟੀ, ਪਰ ਮਨ ਰਾਜੀ ਨਹੀਂ ਹੈ, ਜ਼ਬਰਦਸਤੀ ਜਾ ਰਹੇ ਹੋ। ਤੇ ਨਾ ਬੀਚ ਦਾ ਨਜ਼ਾਰਾ, ਨਾ ਪਹਾੜਾਂ ਦਾ ਨਜ਼ਾਰਾ, ਨਾ ਪੈਂਦੀ ਸਨੋ ਦਾ ਨਜ਼ਾਰਾ, ਨਾ ਹੋਟਲਾਂ ਦਾ ਨਜ਼ਾਰਾ, ਨਾ ਖਾਣ ਪੀਣ ਦਾ ਨਜ਼ਾਰਾ, ਕੁਝ ਵੀ ਨਹੀਂ। ਬਸ ਪੈਸੇ ਫੂਕ ਕੇ, ਉਜਾੜ ਕੇ ਘਰ ਵਾਪਸ ਆਏ। ਕਿਸੇ ਨੇ ਪੁੱਛਿਆ, ਗਿਆ ਸੈਂ ਫਲਾਣੀ ਫਲਾਣੀ ਜਗ੍ਹਾ ਤੇ, ਉਹ ਜਗ੍ਹਾ ਦਾ ਨਾਮ ਬੜਾ ਹੈ, ਬੜੇ ਲੋਕ ਪੈਸਾ ਖਰਚ ਕੇ ਜਾਂਦੇ ਨੇ, ਅੱਛਾ ਕੋਈ ਗੱਲ ਸੁਣਾ। ਤੇ ਕੀ ਸੁਣਾਓਗੇ ਉਹਨੂੰ? ਕਿਉਂਕਿ ਨਜ਼ਾਰਾ ਤੇ ਲੈ ਨਹੀਂ ਪਾਏ। ਤੇ ਨਜ਼ਾਰਾ ਤਾਂ ਨਹੀਂ ਆਇਆ ਕਿਉਂਕਿ ਮਨ ਰਾਜੀ ਨਹੀਂ ਸੀ, ਮਨ ਜ਼ਬਰਦਸਤੀ ਕਰਕੇ ਲੈ ਕੇ ਉਹਨੂੰ ਗਏ ਸੀ। ਤੋ ਖੈਰ ਨਹੀਂ ਮਨ ਮੰਨਦਾ, ਨਾ ਜਾਓ, ਪੈਸਾ ਖਰਚ ਹੋਏਗਾ, ਰਸ ਨਹੀਂ ਆਏਗਾ। ਘੁੰਮਣ ਦਾ ਪਲਾਨ ਵੀ ਉਦੋਂ ਹੀ ਬਣਾਓ ਜਦੋਂ ਤੁਹਾਡਾ ਮਨ ਰਾਜੀ ਹੋਵੇ। ਜਨਾਨੀ ਦੇ ਨਾਲ, ਧੀ ਦੇ ਨਾਲ, ਪੁੱਤ ਦੇ ਨਾਲ, ਪਰਿਵਾਰ ਦੇ ਨਾਲ, ਮਾਂ-ਬਾਪ ਦੇ ਨਾਲ ਜਾ ਰਹੇ ਹੋ ਤੇ ਐਂ ਖੁਸ਼ੀ ਖੁਸ਼ਹਾਲੀ ਇੰਜੋਏ ਕਰੋ। ਤੇ ਜੇ ਜ਼ਬਰਦਸਤੀ ਜਾ ਰਹੇ ਹੋ ਤੇ ਘਰ ਵਾਲੀ ਬੁਲਾਏਗੀ, ਮੈਨੂੰ ਨਾ ਬੁਲਾ, ਮੈਂ ਥੱਕਿਆ ਬੜਾ। ਅੱਛਾ, ਜੇ ਬੱਚੇ ਨੇ ਕੁਝ ਪੁੱਛ ਲਿਆ, ਬੱਚੇ ਦੇ ਗਲ ਪੈ ਗਏ, ਘਰ ਵਾਲੀ ਨੇ ਪੁੱਛ ਲਿਆ, ਉਹਦੇ ਗਲ ਪੈ ਗਏ, ਘਰ ਵਾਲੇ ਨੇ ਪੁੱਛ ਲਿਆ, ਉਹਦੇ ਗਲ ਪੈ ਗਏ। ਲਾਹਨਤ ਏ ਘੁੰਮਣ ਜਾਣ ਦੇ, ਪਲਾਨ ਕਿਉਂ ਬਣਾਇਆ ਜੇ ਮਨ ਜ਼ਬਰਦਸਤੀ ਲੈ ਕੇ ਜਾਣਾ ਤੇ? ਤੋ ਖੈਰ ਸ਼ੌਂਕ ਬਣਾਓ, ਜਜ਼ਬਾ ਬਣਾਓ, ਸਕੂਨ ਬਣਾਓ, ਤਾਂ ਅਗਲਾ ਕਦਮ ਪੁੱਟੋ, ਉਹਦੇ ਅੰਦਰ ਰਸ ਬਣੇਗਾ।